ਹਾਂਜੀ ਦੋਸਤੋ, Talk with Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਹੜੇ ਆਪਾਂ ਤੁਹਾਨੂੰ ਗੱਲਬਾਤ ਕਰਾਈ ਸੀ, ਸਾਡੇ ਮਾਸਟਰ ਜੀ ਜਿਹੜੇ ਪੀੜ੍ਹੀ ਦਰ ਪੀੜ੍ਹੀ ਤਿੰਨ ਪੀੜ੍ਹੀਆਂ ਦਾ ਵਪਾਰ ਕੰਮ ਕਰ ਰਿਹਾ, ਸੋ ਉਹਨਾਂ ਨੇ ਇੱਕ ਸਾਨੂੰ ਦੱਸਿਆ ਸੀਗਾ ਮੱਝ ਦੀਆਂ ਥਣਾਂ ਦੇ ਵਾਸਤੇ ਬਹੁਤ ਜ਼ਬਰਦਸਤ ਉਹਨਾਂ ਦੇ ਕੋਲੇ ਨੁਸਖਾ ਹੈ, ਜਿਹੜੀਆਂ ਮੱਝਾਂ ਦੇ ਥਣ ਖਰਾਬ ਹੋ ਜਾਂਦੇ ਆ। ਸੋ ਉਹ ਮਾਸੜ ਜੀ ਹੋਰਾਂ ਨੂੰ ਅਸੀਂ ਪੁੱਛਿਆ ਸੀ ਵੀ ਤਾਂ ਤੁਸੀਂ ਪੁਰਾਣੇ ਬੰਦੇ ਹੋ, ਪੁਰਾਣੇ ਵਪਾਰੀ ਹੋ, ਜੇ ਕੋਈ ਨੁਸਖਾ ਹੈ ਤੇ ਆਪਣੇ ਕਿਸਾਨ ਭਰਾਵਾਂ ਦੇ ਕਿਸੇ ਕੰਮ ਆ ਜਾਏਗਾ। ਸੋ ਉਹਨਾਂ ਨੇ ਲਿਖਿਆ ਸੀਗਾ, ਉਹ ਸਾਨੂੰ ਦੱਸਣਗੇ ਆਪਣਾ ਉਹ ਵੀ। ਸੋ ਦੋਸਤੋ, ਤੁਸੀਂ ਨੋਟ ਕਰ ਲਿਓ। ਸੋ ਆਪਾਂ ਉਹਨਾਂ ਨਾਲ ਪੁੱਛਦੇ ਹਾਂ ਵੀ ਉਹ ਨੁਸਖਾ ਕਿਹੜਾ ਹੈ। ਹਾਂਜੀ ਵੀਰ ਜੀ।
ਇਹ 4 ਤੋਲੇ ਮੁਸ਼ਕਪੂਰ ਜੀ।
ਹਾਂਜੀ।
100 ਗ੍ਰਾਮ ਠਿੱਕਰੀ ਨਸਾਦਰ।
ਜੀ।
4 ਤੋਲੇ ਨਿੰਬੂ ਦਾ ਸੱਤ।
ਜੀ।
4 ਤੋਲੇ ਕਲਮੀ ਸੋਰਾ।
ਠੀਕ ਹੈ ਜੀ।
4 ਤੋਲੇ ਚਿੱਟਾ ਸੁਰਮਾ, 4 ਤੋਲੇ ਜੌਂ ਖਰ, 1 ਕਿਲੋ ਘਿਓ, ਕਿਲੋ ਰਾਬ ਖੰਡ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰਿਆਂ ਨੂੰ ਮਿਕਸ ਕਰਨਾ ਜੀ।
ਅੱਛਾ ਜੀ।
ਤੇ ਇਹ 4-5 ਖੁਰਾਕਾਂ ਬਣਾਉਣੀਆਂ ਜੀ।
ਤਿੰਨ ਖੁਰਾਕਾਂ ਜੀ?
ਤਿੰਨ ਖੁਰਾਕਾਂ।
ਅੱਛਾ, ਇਹਦੇ ਜਿਹੜਾ ਘਿਓ ਹੈ, ਕਿਲੋ ਕਿਲੋ ਹੀ ਪਾਉਣਾ ਕਿ?
ਕਿਲੋ ਕਿਲੋ।
ਕਿਲੋ ਤਿੰਨਾਂ ਡੰਗਾਂ 'ਚ।
ਤਿੰਨਾਂ ਡੰਗਾਂ।
ਅੱਛਾ, ਕਿਲੋ ਘਿਓ ਤਿੰਨਾਂ ਖੁਰਾਕਾਂ 'ਚ ਪਾਉਣਾ।
ਤਿੰਨਾਂ ਖੁਰਾਕਾਂ 'ਚ ਵੰਡ ਦੇਣਾ।
ਠੀਕ ਹੈ ਜੀ।
ਤੇ ਜਿਹੜਾ ਮੁਸ਼ਕਪੂਰ ਏ, ਇਹ ਜੇ ਪਸ਼ੂ ਵੱਖਰਾ ਖਾ ਲੇ ਚੰਗੀ ਗੱਲ ਹੈ, ਜਾਂ ਨਾਲ ਕੇ ਨਾ ਦੇਣਾ ਫਿਰ ਭਾਵੇਂ ਵਿੱਚ ਦੇ ਦਿਓ।
ਅੱਛਾ ਜੀ। ਠੀਕ ਹੈ ਜੀ। ਤੇ ਇਹ ਜਿਹੜੇ ਮਾਸਟਰ ਜੀ, ਇਹ ਥਣ ਦੇ ਵਿੱਚ ਕੋਈ ਨਾੜ ਏ, ਗੰਢ ਏ, ਸੋਜ ਏ, ਇਹ ਸਾਰਾ ਉੱਥੇ ਕੰਮ ਕਰੇਗਾ?
ਹਾਂ। ਸਾਫ਼ ਕਰੇਗਾ।
ਛਿੱਡੀਆਂ ਆਉਂਦੀਆਂ ਨੇ।
ਇਹ ਨਾ ਜਿਹੜੀ ਨਾੜ ਪਈ ਪੱਕੀ, ਉਹ ਤਾਂ ਨਹੀਂ ਹੋ ਸਕਦੀ।
ਠੀਕ ਹੈ ਜੀ।
ਤੇ ਜਿਹੜਾ ਛਿੱਡੀਆਂ ਆਉਂਦੀਆਂ ਜਾਂ ਮਾੜਾ ਮੋਟਾ ਦੂਜਾ ਸੋਜ ਸਾਜ, ਉਹ ਖਤਮ।
ਸੋਜ ਜਾਂ
ਉਹ ਖਤਮ ਕਰ ਦੇਗਾ। ਇਹ ਸੂਣ ਵਾਲੀ ਮੱਝ ਨੂੰ ਦੇ ਸਕਦੇ ਆ, ਜਿਵੇਂ ਕੋਈ ਤੋਕੜ ਗੱਭਣ ਮੱਝ ਹੋਵੇ?
ਦੇ ਸਕਦੇ, ਕੋਈ ਡਰ ਨਹੀਂ।
ਠੀਕ ਹੈ ਜੀ। ਕੋਈ ਤਾਜ਼ਾ ਸੂਈ ਮੱਝ ਹੋਵੇ, ਉਹਦਾ ਥਣ ਖਰਾਬ ਹੋ ਗਿਆ, ਉਹਨੂੰ ਦੇ ਠੀਕ ਹੈ ਜੀ।
ਕੋਈ ਗੱਲ ਨਹੀਂ, ਦੇ ਦਿਓ, ਕੋਈ ਡਰ ਨਹੀਂ।
ਸੋ ਦੋਸਤੋ, ਇਹ ਨੁਸਖਾ ਤੁਸੀਂ ਇਹ ਲਿਖ ਲੈਣਾ, ਤੁਹਾਨੂੰ ਅਸੀਂ ਇਹਦੀ ਫੋਟੋ ਵੀ ਖਿੱਚ ਕੇ ਪਾ ਦਿਆਂਗੇ। ਸੋ ਇਹ ਬਹੁਤ ਹੀ ਕਾਰਗਰ ਨੁਸਖਾ, ਦੇਸੀ ਨੁਸਖਾ ਹੈ, ਦੱਸਿਆ ਮਾਸਟਰ ਜੀ ਹੋਰਾਂ ਨੇ। ਸੋ ਇਹ ਆਪਣੀਆਂ ਜਿਹੜੀਆਂ ਮੱਝਾਂ ਦੇ ਥਣ ਖਰਾਬ ਹੋ ਜਾਂਦੇ ਆ, ਸੋਜਿਸ਼ ਆ ਜਾਂਦੀ।
ਦੇਣਾ ਆਪਾਂ ਰਾਤ ਨੂੰ ਹੀ ਹੈ।
ਅੱਛਾ।
ਪਾਣੀ ਪੂਣੀ ਪਿਆ ਕੇ ਰਾਤ ਨੂੰ ਦੇਣਾ ਹੈ।
ਅੱਛਾ, ਪਾਣੀ ਪੂਣੀ ਪਿਆ ਕੇ ਰਾਤ ਨੂੰ ਦੇਣਾ।
ਰਾਤ ਨੂੰ ਦੇਣਾ, ਸ਼ਾਮ ਵੇਲੇ।
ਸ਼ਾਮ ਵੇਲੇ, ਠੀਕ ਹੈ ਜੀ।
ਜੇ ਤਾਂ ਪਸ਼ੂ ਵੈਸੇ ਖਾ ਲਏ ਠੀਕ ਹੈ, ਠਿੱਕਰੀ ਨਸਾਦਰ ਕਿਸੇ ਚੀਜ਼ ਹੋਰ ਚ ਖਵਾ ਦਿਓ।
ਠੀਕ ਹੈ ਜੀ।
ਜੇ ਨਾ ਖਾਵੇ, ਨਲਕੇ ਨਾਲ ਸਾਰਾ ਕੁਝ ਲਾ ਕੇ ਵੀ ਦੇ ਸਕਦੇ।
ਠੀਕ ਹੈ ਜੀ।
ਸਾਰੀ ਚੀਜ਼ ਦੇ ਤਿੰਨ ਡੰਗ ਕਰਨੇ।
ਤਿੰਨ ਡੰਗ ਕਰਨੇ ਆ ਜੀ। ਤੇ ਇਹ ਆਪਾਂ ਜੇ ਮਤਲਬ ਦਾਣੇ 'ਚ ਖਾ ਜਾਵੇ?
ਉਹ ਸਾਰਿਆਂ ਨਾਲੋਂ ਸੌਖਾ ਕੰਮ ਹੈ।
ਠੀਕ ਹੈ ਜੀ।
ਜਿਵੇਂ ਅੰਦਰ ਜਾਣਾ ਚਾਹੀਦਾ ਪਸ਼ੂ ਦੇ।
ਓਕੇ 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 ਦੇਣਾ ਰਾਤ ਨੂੰ ਹੈ।
ਰਾਤ ਨੂੰ।
ਤਿੰਨ ਡੰਗ ਦੇਣਾ ਹੈ।
ਤਿੰਨ ਡੰਗ।
ਤਿੰਨ ਡੰਗ ਦੋਸਤੋ ਦੇਣਾ ਹੈ ਨੁਸਖਾ, ਦੇਣਾ ਰਾਤ ਨੂੰ ਹੈ। ਮਾਸਟਰ ਜੀ ਕਹਿੰਦੇ ਪਾਣੀ ਪੂਣੀ ਪਿਆਉਣ ਤੋਂ ਬਾਅਦ ਦੇਣਾ। ਸੋ ਬੜਾ ਵਧੀਆ ਕਾਰਗਰ ਦੇਸੀ ਨੁਸਖਾ। ਵੇਖੋ, ਇਦਾਂ ਦੇ ਨਾ ਜਿਹੜੇ ਪੁਰਾਣੇ ਬੰਦਿਆਂ ਦੇ ਕੋਲੋਂ ਅਸੀਂ ਤੁਹਾਨੂੰ ਜਿਹੜੇ ਨੁਸਖੇ ਆ ਲੱਭ ਕੇ ਲਿਆਉਣੇ ਆ। ਵੇਖੋ, ਟੀਕੇ ਲਵਾਉਣ ਨਾਲੋਂ, ਇਹ ਦੁੱਧ ਸੁਕਾਉਣ ਨਾਲੋਂ, ਸੋ ਪੈਸੇ ਖਰਚਣ ਨਾਲੋਂ ਤੇ ਆਹ ਨੁਸਖਾ ਜਿਹੜਾ ਦੇਣਾ ਸਭ ਤੋਂ ਵਧੀਆ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.